ਨਸ਼ੇੜੀ ਔਰਤ ਦੇ ਵੱਲੋਂ ਮੁੰਡੇ ਨੂੰ ਕਤਲ ਕਰਕੇ ਘਰ ਦੇ ਨਾਲ ਪਏ ਖਾਲੀ ਪਲਾਟ ਦੇ ਵਿੱਚ ਦਬਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੇ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰਕੇ ਤਹਿਸੀਲਦਾਰ ਦੀ ਮੌਜੂਦਗੀ ਦੇ ਵਿੱਚ ਲਾਸ਼ ਨੂੰ ਬਰਾਮਦ ਕਰਵਾਇਆ ਗਿਆ ਹੈ ਅਤੇ ਉਕਤ ਦੋਸ਼ਣ ਦੀ ਭਾਲ ਸ਼ੁਰੂ ਕੀਤੀ ਗਈ ਹੈ। ਡੀਐਸਪੀ ਸਬ ਡਿਵੀਜ਼ਨ ਭੁੱਚੋ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗਿੱਲ ਖੁਰਦ ਨਿਵਾਸੀ ਇੱਕ ਵਿਅਕਤੀ ਦੇ ਵੱਲੋਂ ਥਾਣਾ ਨਥਾਣਾ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਉਹਨਾਂ ਦਾ ਲੜਕਾ 2 ਦਸੰਬਰ ਤੋਂ ਲਾਪਤਾ ਹੈ ਅਤੇ ਇਸ ਦੇ ਨਾਲ ਹੀ ਉਸਨੇ ਇਹ ਵੀ ਦੱਸਿਆ ਕਿ ਭੁੱਚੋ ਮੰਡੀ ਨਿਵਾਸੀ ਇੱਕ ਔਰਤ ਦੇ ਨਾਲ ਉਸਦੇ ਲੜਕੇ ਦੀ ਉੱਠਣੀ ਬੈਠਣੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਦੋਂ ਇਸ ਮਾਮਲੇ ਸੰਬੰਧੀ ਪੜਤਾਲ ਕੀਤੀ ਗਈ ਤਾਂ ਪਾਇਆ ਗਿਆ ਕਿ ਭੁੱਚੋ ਮੰਡੀ ਨਿਵਾਸੀ ਉਕਤ ਔਰਤ ਦੇ ਵੱਲੋਂ ਹੀ ਇਸ ਲੜਕੇ ਦਾ ਕਤਲ ਕਰ ਦਿੱਤਾ ਗਿਆ ਅਤੇ ਲਾਸ਼ ਘਰ ਦੇ ਨਾਲ ਖਾਲੀ ਪਲਾਟ ਦੇ ਵਿੱਚ ਦਬਾ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਾਸ਼ ਨੂੰ ਬਰਾਮਦ ਕਰਵਾਇਆ ਗਿਆ ਤੇ ਪੋਸਟਮਾਰਟਮ ਦੇ ਲਈ ਹਸਪਤਾਲ ਭੇਜਿਆ ਗਿਆ ਹੈ ਅਤੇ ਇਸ ਨੂੰ ਫੜਨ ਦੇ ਵੀ ਪ੍ਰਯਾਸ ਤੇਜ਼ ਕੀਤੇ ਗਏ ਹਨ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਹ ਔਰਤ ਅਤੇ ਕਤਲ ਕੀਤਾ ਗਿਆ ਲੜਕਾ ਨਸ਼ਾ ਕਰਨ ਦੇ ਆਦੀ ਸਨ ਅਤੇ ਇਸ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਹੈ ਅਤੇ ਜਲਦ ਦੋਸ਼ੀਆਂ ਨੂੰ ਫੜਨ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਪੂਰਾ ਮਾਮਲਾ ਸੁਣਵਾਉਂਦੇ ਹਾਂ ਡੀਐਸਪੀ ਭੁੱਚੋ ਦੀ ਹੀ ਜ਼ੁਬਾਨੀ।
ਮੇਲਾ ਸਿੰਘ ਸਨ of Jagna Singh, ਵਾਸੀ ਪਿੰਡ ਗਿੱਲ ਖੁਰਦ, ਥਾਣਾ ਵਾਲਿਆਂ ਵਾਲੀ ਨੇ ਮੁੱਖ ਅਫਸਰ ਥਾਣਾ ਨਥਾਣਾ ਨੂੰ ਇਤਲਾਹ ਦਿੱਤੀ ਸੀ ਕਿ ਉਸ ਦਾ ਲੜਕਾ ਬਲਜਿੰਦਰ ਸਿੰਘ ਉਰਫ ਲੱਭੀ ਮਿਤੀ 2 ਤਰੀਕ 2/12/24 ਤੋਂ ਘਰੋਂ ਲਾਪਤਾ ਹੈ ਤੇ ਉਸਨੇ ਇਹ ਵੀ ਦੱਸਿਆ ਕਿ ਉਸਦੇ ਲੜਕੇ ਦੀ ਮੀਨਾਕਸ਼ੀ ਨਾਮ ਦੀ ਔਰਤ, ਜੋ ਕਿ ਭੁੱਚੋ ਮੰਡੀ ਵਿਖੇ ਰਹਿੰਦੀ ਹੈ, ਨਾਲ ਬੈਠਣੀ ਉੱਠਣੀ ਹੈ ਤੇ ਇਹ ਦੋਨੇ ਹੀ ਜਿਹੜੇ ਹੈਗੇ ਆ ਨਸ਼ਾ ਕਰਨ ਦੇ ਆਦੀ ਹਨ। ਤੇ ਉਸਨੇ ਅੱਗੇ ਇਤਲਾਹ ਦਿੱਤੀ ਕਿ ਅੱਜ ਸਾਨੂੰ ਪਤਾ ਲੱਗਿਆ ਹੈ ਕਿ ਮੀਨਾਕਸ਼ੀ ਜਿਹੜੀ ਹੈ, ਮੀਨਾਕਸ਼ੀ ਨੇ ਸਾਡੇ ਲੜਕੇ ਬਲਜਿੰਦਰ ਸਿੰਘ ਨੂੰ ਕਤਲ ਕਰਕੇ ਆਪਣੇ ਘਰ ਦੇ ਪਿੱਛੇ ਪਏ ਖਾਲੀ ਪਲਾਟ ਵਿੱਚ ਸੁੰਨਸਾਨ ਜਗ੍ਹਾ ਤੇ ਦਬਾ ਦਿੱਤਾ ਹੈ, ਜਿਸ ਤੇ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਜਿਹੜੀ ਹੈਗੀ ਹੈ ਲਾਸ਼ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਜਿਹੜੀ ਮੌਕੇ ਤੋਂ ਖਾਲੀ ਪਲਾਟ ਵਿੱਚੋਂ ਕਢਵਾਈ ਤੇ ਪੋਸਟਮਾਰਟਮ ਵਾਸਤੇ ਹਸਪੀਟਲ ਭੇਜ ਦਿੱਤੀ। ਮੁਕੱਦਮਾ ਦਰਜ ਕਰਕੇ ਜਿਹੜੀ ਹੈ ਤਫਤੀਸ਼ ਜਾਰੀ ਹੈ।
ਸਰ, ਜੇ ਆਪਾਂ ਗੱਲ ਕਰੀਏ, ਮੀਨਾਕਸ਼ੀ ਕੀ ਕੰਮ ਕਰਦੀ ਸੀ?
ਮੀਨਾਕਸ਼ੀ ਪਹਿਲਾਂ ਸਾਨੂੰ ਪਤਾ ਲੱਗਿਆ ਸੀ ਅਜੇ ਮੁੱਢਲੇ ਤੌਰ ਤੇ ਵੀ ਇਹ ਪਹਿਲਾਂ ਸਰਕਾਰੀ ਹਸਪੀਟਲ ਦੇ ਵਿੱਚ ਨਰਸ ਦਾ ਕੰਮ ਕਰਦੀ ਸੀ, ਪਰੰਤੂ ਹੁਣ ਇਹ ਨੌਕਰੀ ਤੋਂ ਜਿਹੜੀ ਹੈਗੀ ਹੈ ਡਿਸਮਿਸ ਕੀਤੀ ਹੋਈ ਹੈ।
ਜੀ, ਤੇ ਸਰ, ਕਿੰਨੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ?
ਮਾਮਲਾ ਫਿਲਹਾਲ ਬਾਈ ਨੇਮ ਹੈਗਾ ਮੀਨਾਕਸ਼ੀ ਦੇ ਖਿਲਾਫ ਤੇ ਬਾਕੀ ਨਾਮਲੂਮ ਦੋਸ਼ੀਆਂ ਦੇ ਖਿਲਾਫ ਹੈਗਾ। ਉਹ ਜਿਹੜਾ ਹੈਗਾ ਤਫਤੀਸ਼ ਦੇ ਵਿੱਚ ਪਤਾ ਲੱਗੂਗਾ, ਫਿਰ ਉਹ ਜਿਹੜੇ ਨਾਮਜ਼ਦ ਕੀਤੇ ਜਾਣਗੇ।
ਜੀ, ਸਰ, ਜੇ ਆਪਾਂ ਗੱਲ ਕਰੀਏ ਨਸ਼ੇ ਦੀ ਗੱਲ ਕਰਦੇ, ਕਿਸ ਟਾਈਪ ਦਾ ਨਸ਼ਾ ਕਰਦੇ ਸੀ ਦੋਨੋਂ ਜਣੇ ਜੀ?
ਇਹ ਯਾਰ, ਇਹ ਤਾਂ ਤਫਤੀਸ਼ ਦਾ ਮੈਟਰ ਹੈ, ਜਦੋਂ ਤਫਤੀਸ਼ ਦੇ ਵਿੱਚ ਆਊਗਾ ਫਿਰ ਤੁਹਾਨੂੰ ਅੱਗੇ ਇਨਫੋਰਮੇਸ਼ਨ ਦੇ ਦਾਂਗੇ।
ਇਹ ਸਰ ਇਹਨਾਂ ਦੋਨਾਂ ਦਾ ਆਪਸ ਵਿੱਚ ਨਜਾਇਜ਼ ਸੰਬੰਧ ਵੀ ਸੀ ਜੀ?
ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ ਜੀ।
ਜੀ ਅੱਛਾ, ਦੋਸ਼ੀਆਂ ਨੂੰ ਕੀ ਕਦ ਤੱਕ ਗ੍ਰਿਫਤਾਰ ਕਰ ਲਿੱਤਾ ਜਾਊ? ਟੀਮਾਂ ਬਣਾ ਰੱਖੀਆਂ ਬਕਾਇਦਾ ਜੀ?
ਟੀਮਾਂ ਬਣਾਤੀਆਂ ਜੀ, ਇਨਵੈਸਟੀਗੇਸ਼ਨ ਜਾਰੀ ਹੈ, ਜਲਦੀ ਤੋਂ ਜਲਦੀ ਹੈਗਾ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ।